ਲੁਧਿਆਣਾ ਦੇ ਘਵੱਦੀ ਕਲਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਲਜ਼ਾਮ ਹੇਠ ਦੋ ਹਿਰਾਸਤ ਵਿੱਚ, ਪੁਲਿਸ ਕਰ ਰਹੀ ਹੈ ਪੁੱਛਗਿੱਛ।
ਸਵੇਰੇ ਸਵਾ ਚਾਰ ਵੱਜ ਕੇ ਵੀਹ ਮਿੰਟ ਤੇ ਇਹ ਲੇਡੀ ਗੁਰਦੁਆਰਾ ਸਾਹਿਬ ਦੀ ਸੇਵਾ ਕਰਨ ਆਈ। ਇਹਨੇ ਤਾਲਾ ਖੋਲ੍ਹ ਕੇ ਗੁਰੂ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਨੂੰ ਖਿੱਚ ਕੇ ਫਾੜਿਆ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਵੱਖ-ਵੱਖ ਘਟਨਾਵਾਂ ਦੇ ਰੋਸ ਵਜੋਂ ਅੱਠਵੇਂ ਦਿਨ ਵੀ ਪ੍ਰਦਰਸ਼ਨ। ਗੰਗਾਨਗਰ, ਚੰਡੀਗੜ੍ਹ, ਬਠਿੰਡਾ, ਅੰਮ੍ਰਿਤਸਰ ਸਮੇਤ ਪੰਜਾਬ ਦੀਆਂ ਕਈ ਮੁੱਖ ਸੜਕਾਂ ਜਾਮ। ਸੋਸ਼ਲ ਮੀਡੀਆ ਤੇ ਭਾਰਤ ਬੰਦ ਦੀ ਅਫਵਾਹ ਦੀਆਂ ਖਬਰਾਂ ਤੋਂ ਬਾਅਦ ਅੰਮ੍ਰਿਤਸਰ 'ਚ ਦੁਕਾਨਾਂ ਬੰਦ ਕਰਵਾਉਣ ਨਿਕਲੇ ਨੌਜਵਾਨਾਂ ਤੇ ਪੁਲਿਸ ਸਖਤ। ਪੁਲਿਸ ਨੇ ਕਿਹਾ, ਰੋਸ ਵਜੋਂ ਜੇਕਰ ਖੁਦ ਦੁਕਾਨਾਂ ਬੰਦ ਰੱਖਣੀਆਂ ਤਾਂ ਰੱਖੋ, ਜ਼ਬਰੀ ਕਰਵਾਉਣ ਵਾਲਿਆਂ ਦੀ ਖੈਰ ਨਹੀਂ। ਜਲੰਧਰ ਵਿੱਚ ਵੀ ਦੁਕਾਨਾਂ ਬੰਦ ਕਰਵਾਉਣ ਗਏ ਪ੍ਰਦਰਸ਼ਨਕਾਰੀ ਨੌਜਵਾਨਾਂ ਤੇ ਦੁਕਾਨਦਾਰਾਂ ਵਿਚਕਾਰ ਝੜਪ।
ਰੋਸ ਮੁਜ਼ਾਹਰਾ ਕਰ ਸਕਦਾ ਕੋਈ ਆ ਕੇ, ਜਿਹੜਾ ਕੋਈ ਸ਼ਾਂਤੀ ਨਾਲ ਆ ਕੇ, ਉਹ ਉਹਦਾ ਹੱਕ ਹੈ, ਪਰ ਜ਼ਬਰਦਸਤੀ ਨਹੀਂ ਕਰ ਸਕਦਾ ਕੋਈ ਜਿਹੜਾ ਜ਼ਬਰਦਸਤੀ ਆ ਕੇ ਕਿਸੇ ਦਾ ਵਪਾਰਕ ਅਦਾਰਾ ਜਾਂ ਕੋਈ ਦੁਕਾਨ ਬੰਦ ਕਰਾਵੇ।
ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਤੋਂ ਬਾਅਦ ਭਖੀ ਸਿਆਸਤ ਵਿੱਚ ਵਿਰੋਧੀ ਪਾਰਟੀਆਂ ਵੱਲੋਂ ਸੱਤਾ ਧਿਰ ਖਿਲਾਫ ਬਿਆਨਬਾਜ਼ੀ ਜਾਰੀ। ਭਗਵੰਤ ਮਾਨ ਨੇ ਕੋਟਕਪੂਰਾ ਵਿੱਚ ਪੁਲਿਸ ਫਾਇਰਿੰਗ ਦੀ ਸੀਬੀਆਈ ਜਾਂਚ ਦੀ ਕੀਤੀ ਮੰਗ।
ਅਸੀਂ ਮੰਗ ਕਰਦੇ ਹਾਂ ਕਿ ਸੀਬੀਆਈ ਤੋਂ ਇਹ ਜਾਂਚ ਕੀਤੀ ਜਾਵੇ ਕਿ ਕਿੰਨਾ ਅਫਸਰਾਂ ਨੇ ਗੋਲੀ ਚਲਾਉਣ ਦੇ ਹੁਕਮ ਦਿੱਤੇ।
ਕੈਪਟਨ ਅਮਰਿੰਦਰ ਸਿੰਘ ਨੇ ਫਿਰ ਘੇਰਿਆ ਮੁੱਖ ਮੰਤਰੀ ਬਾਦਲ ਨੂੰ।
ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੂੰ ਡਿਸਮਿਸ ਕੀਤਾ ਜਾਏ, ਪ੍ਰੈਜ਼ੀਡੈਂਟ ਰੂਲ ਲਿਆਇਆ ਜਾਏ ਪੰਜਾਬ 'ਚ, ਅਗਰ ਸ਼ਾਂਤੀ ਇੱਥੇ ਚਾਹੁੰਦੇ ਹਾਂ, ਔਰ ਅਸੀਂ ਸ਼ਾਂਤੀ ਚਾਹੁੰਦੇ ਹਾਂ।
ਦੱਖਣੀ ਅਫਰੀਕਾ ਖਿਲਾਫ ਆਖਰੀ ਦੋ ਵਨਡੇ ਅਤੇ ਪਹਿਲੇ ਦੋ ਟੈਸਟ ਮੈਚਾਂ ਲਈ ਭਾਰਤੀ ਟੀਮ ਦਾ ਐਲਾਨ। ਵਨਡੇ ਟੀਮ ਵਿੱਚ ਇੱਕ ਵਾਰ ਫਿਰ ਤੋਂ ਯੂਵੀ ਨੂੰ ਨਹੀਂ ਮਿਲੀ ਥਾਂ। ਟੈਸਟ ਮੈਚਾਂ ਵਿੱਚ ਭੱਜੀ ਦੀ ਥਾਂ ਜਡੇਜਾ ਨੂੰ ਮਿਲਿਆ ਮੌਕਾ। ਕੈਨੇਡਾ ਦੀਆਂ ਆਮ ਚੋਣਾਂ ਅੱਜ, ਚੁਤਾਲੀ ਪੰਜਾਬੀ ਉਮੀਦਵਾਰ ਚੋਣ ਮੈਦਾਨ ਵਿੱਚ, ਤਿੰਨ ਸੌ ਅਠੱਤੀ ਸੀਟਾਂ ਲਈ ਹੋ ਰਹੀਆਂ ਨੇ ਚੋਣਾਂ। ਮੁੱਖ ਮੁਕਾਬਲਾ ਕੰਜ਼ਰਵੇਟਿਵ, ਲਿਬਰਲ ਤੇ ਐਨਡੀਪੀ ਵਿਚਕਾਰ।